ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਾਹਿਲ ਬਠੇਜਾ ਵੱਲੋਂ ਹਾਰਦਿਕ ਸਵਾਗਤ ਹੈ। ਇਸ ਸਮੇਂ ਅਸੀਂ ਮੌਜੂਦ ਹਾਂ ਪੱਕਾ ਚਿਸਤੀ। ਹਾਂਜੀ, ਪੱਕਾ ਚਿਸਤੀ ਜੋ ਭਾਰਤ ਦਾ ਪਹਿਲਾ ਪਿੰਡ ਹੈ। ਜਦੋਂ ਆਪਾਂ ਉਦੋਂ ਸਾਦਕੀ ਦੀ ਬਾਰਡਰ ਤੋਂ ਜਦੋਂ ਆਉਂਦੇ ਹਾਂ ਤਾਂ ਪਹਿਲਾ ਪਿੰਡ ਨੂੰ ਕਿਹਾ ਜਾਂਦਾ, ਪੱਕਾ ਚਿਸਤੀ ਦੇ ਵਿੱਚ ਮੌਜੂਦ ਹਾਂ। ਤੇ ਜਿੱਥੇ ਅੱਜ ਦੇਸ਼ ਵਾਸੀ ਗਣਤੰਤਰ ਦਿਵਸ ਮਨਾ ਰਹੇ ਨੇ, ਉੱਥੇ ਹੀ ਕਿਸਾਨ ਅੱਜ ਆਪਣਾ ਰੋਸ ਪ੍ਰਗਟ ਕਰ ਰਹੇ ਨੇ। ਰੋਸ ਕਿਉਂ ਪ੍ਰਗਟ ਕਰ ਰਹੇ ਨੇ, ਉਹ ਵੀ ਦੱਸ ਦਈਏ ਵੀ ਪਿਛਲੇ ਦਿਨੀ ਹੀ ਐਲਾਨ ਕੀਤਾ ਗਿਆ ਸੀ ਕਿਸਾਨ ਸੰਗਠਨਾਂ ਵੱਲੋਂ ਵੀ 26 ਜਨਵਰੀ ਨੂੰ ਰੋਸ ਵਜੋਂ ਮਨਾਇਆ ਜਾਏਗਾ ਤੇ ਜਿਹੜੇ ਵੀ ਬੀਜੇਪੀ ਵਿਧਾਇਕ ਹੋਣਗੇ, ਐਮਪੀ ਹੋਣਗੇ ਜਾਂ ਉਹਨਾਂ ਦੇ ਦਫ਼ਤਰਾਂ ਦਾ ਘਿਰਾਵ ਕੀਤਾ ਜਾਏਗਾ। ਤਾਂ ਹੁਣ ਇਹ ਮਾਰਚ ਫਾਜਿਲਕਾ ਦੇ ਪਿੰਡ ਪੱਕਾ ਚਿਸਤੀ ਤੋਂ ਸ਼ੁਰੂ ਹੋਣ ਵਾਲਾ ਹੈ, ਜਿੱਥੇ ਕਿਸਾਨ ਆਗੂ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ, ਜੋ 26 ਜਨਵਰੀ ਦਾ ਦਿਨ ਨਿਰਧਾਰਿਤ ਕੀਤਾ ਗਿਆ ਸੀ, ਉਹਦੇ ਤਹਿਤ ਹੀ ਹੁਣ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਇੱਥੋਂ ਸ਼ੁਰੂ ਕੀਤਾ ਜਾ ਰਿਹਾ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਵੀ ਕਿਸ ਤਰ੍ਹਾਂ ਦਾ ਅੱਜ ਮਾਰਚ ਰਹੇਗਾ, ਤਾਂ ਕਿਉਂ ਅੱਜ ਦਾ ਦਿਨ ਕਿਉਂ ਚੁਣਿਆ ਗਿਆ ਹੈ 26 ਜਨਵਰੀ ਦਾ, ਇਹ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ ਜੀ। ਤਾਂ ਸਾਡੇ ਨਾਲ ਕਿਸਾਨ ਆਗੂ ਜਸਪ੍ਰੀਤ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਸਪ੍ਰੀਤ ਜੀ, ਅੱਜ ਜਿੱਥੇ ਦੇਸ਼ ਗਣਤੰਤਰ ਦਿਵਸ ਮਨਾ ਰਿਹਾ, ਉੱਥੇ ਹੀ ਕਿਸਾਨਾਂ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ। ਕਿਉਂ ਅੱਜ ਦਾ ਦਿਨ ਕਿਉਂ ਚੁਣਿਆ ਗਿਆ ਸੀ?
ਸਰ, ਮੈਂ ਦੱਸਣਾ ਚਾਹੁੰਦਾ ਕਿ ਅੱਜ ਜਿੱਥੇ ਅਸੀਂ ਪਹਿਲੇ ਖੁਸ਼ੀਆਂ ਨਾਲ ਇਹ ਦਿਹਾੜਾ ਮਨਾਉਂਦੇ ਸੀਗੇ, 26 ਜਨਵਰੀ ਗਣਤੰਤਰਤਾ ਦਿਵਸ, ਉੱਥੇ ਕਿਤੇ ਨਾ ਕਿਤੇ ਕਿਸਾਨੀ ਜਿਹੜੀ ਹੈ, ਦੇਸ਼ ਦਾ ਅੰਨਦਾਤਾ ਜਿਹੜਾ ਹੈ, ਉਸ ਨੂੰ ਮਜਬੂਰ ਹੋ ਕੇ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਇਨਸਾਫ ਨਾ ਮਿਲਣ ਦੀ ਵਜ੍ਹਾ ਕਾਰਨ ਸਾਡੀਆਂ ਜਿਹੜੀਆਂ ਉੱਪਰਲੀਆਂ ਸਾਡੀਆਂ ਸੰਘਰਸ਼ ਕਮੇਟੀਆਂ ਨੇ, ਜਿੰਨੀਆਂ ਵੀ ਉੱਥੇ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਜਿਹੜਾ ਅੱਜ 26 ਜਨਵਰੀ 2025 ਦਾ ਜਿਹੜਾ ਦਿਹਾੜਾ ਹੈ, ਅਸੀਂ ਪੂਰੇ ਪੰਜਾਬ ਵਾਲੇ ਨਹੀਂ, ਪੂਰੇ ਭਾਰਤ ਵਾਸੀ ਮਿਲ ਕੇ ਰੋਸ ਦੇ ਵਜੋਂ ਮਨਾਵਾਂਗੇ, ਕਿਉਂਕਿ ਦੇਸ਼ ਦਾ ਅੰਨਦਾਤਾ ਜਿਹੜਾ ਹੈ ਉਹ ਅੱਜ ਫਾਹੇ ਲੈ ਰਿਹਾ ਹੈ, ਉਹ ਮੰਗ ਕਰ ਰਿਹਾ ਆਪਦੀ ਜੈਨੂਅਨ ਚੀਜ਼ਾਂ ਦੀ, MSP ਦੀ ਮੰਗ ਕਰ ਰਿਹਾ ਹੈ। ਇੱਕ ਪੈਨ ਬਣਾਉਣ ਵਾਲਾ, ਇੱਕ ਡੱਬੀ ਦੀ ਤੀਲ ਬਣਾਉਣ ਵਾਲਾ ਵੀ ਆਪਦੀ ਚੀਜ਼ ਦੀ ਕੀਮਤ ਮਿੱਥਦਾ ਹੈ। ਸਾਡੀ ਜਿਹੜੀ ਫਸਲ ਹੈ, ਕਰੋੜਾਂ ਰੁਪਈਆਂ ਦੀ ਫਸਲ ਹੈ, ਉਹਦਾ ਕੋਈ ਭਾਅ ਨਹੀਂ, ਕੋਈ ਮੁੱਲ ਨਹੀਂ, ਉਹ ਬਿਲਕੁਲ ਪੈਰਾਂ ਵਿੱਚ ਰੋਲ ਕੇ ਲਈ ਜਾਂਦੀ ਹੈ। ਔਰ ਅੱਜ ਵੀ ਸਾਡੀ ਪੱਕਾ ਚਿਸਤੀ ਦਾ ਅਜੇ ਵੀ ਫਸਲ ਜਿਹੜੀ ਹੈ ਮੰਡੀਆਂ ਦੇ ਵਿੱਚ ਘਰਾਂ 'ਚ ਪਈ ਹੈ, ਪੂਰਾ ਮੁੱਲ ਨਾ ਮਿਲਣ ਕਰਕੇ ਅੱਜ ਪੂਰਾ ਪੰਜਾਬ ਦੇ ਜਿਹੜੇ ਲੋਕ ਨੇ ਰੋਸ ਦੇ ਵਜੋਂ ਅਸੀਂ ਵਿਧਾਇਕਾਂ ਦੇ ਘਰ ਜਾਂ ਉਹਨਾਂ ਦੇ ਦਫ਼ਤਰ ਜਾਂ DC ਦਫ਼ਤਰਾਂ ਅੱਗੇ ਆਪਦਾ ਰੋਸ ਪ੍ਰਦਰਸ਼ਨ ਕਰਾਂਗੇ ਸ਼ਾਂਤਪੂਰਵਕ। ਅੱਜ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜੇ ਟਰੈਕਟਰ ਸਾਡੇ ਖੇਤਾਂ ਵਾਸਤੇ ਬਣੇ ਸੀ, ਅੱਜ ਇਨਸਾਫ ਮੰਗਦੇ ਹੋਏ ਪੰਜਾਬ ਦੀਆਂ ਸੜਕਾਂ ਦੇ ਉੱਤੇ ਤੁਹਾਨੂੰ ਦਿਸਣਗੇ, ਪੂਰੇ ਪਿੰਡਾਂ ਦੇ ਵਿੱਚੋਂ ਦਿਸਣਗੇ। ਅੱਜ ਜਿਹੜਾ ਪੱਕਾ ਚਿਸਤੀ ਦਾ ਸਾਡਾ ਕਾਫਲਾ ਹੈ, ਇਹ ਘੱਟੋ ਘੱਟ 70-80 ਟਰੈਕਟਰ ਜਿਹੜੇ ਆ, ਹੋ ਸਕਦਾ 100 ਟਰੈਕਟਰ ਹੋਣ, ਇਹ ਨਿਕਲ ਕੇ ਜਿਹੜਾ ਹੈ ਬਾਜ਼ਾਰ ਦੇ ਵਿੱਚੋਂ ਹੁੰਦਾ ਹੋਇਆ ਤੇ ਵਿਧਾਇਕਾਂ ਦੇ ਦਫ਼ਤਰਾਂ ਦੇ ਅੱਗੇ, BJP ਦੇ ਦਫ਼ਤਰਾਂ ਅੱਗੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਸਾਡੇ ਦੇਸ਼ ਦੇ ਜਿਹੜੇ ਅੰਨਦਾਤਾ, ਉਹਨਾਂ ਦੇ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ ਲਗਭਗ 2 ਮਹੀਨੇ ਦੇ ਕਰੀਬ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠਣ ਹੋ ਗਏ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਕਿਸੇ ਤਰ੍ਹਾਂ ਵੀ ਉਹ ਕੋਈ ਕੰਪਰੋਮਾਈਜ਼ ਕਰਨ ਨੂੰ ਤਿਆਰ ਨਹੀਂ ਹੈਗੇ। ਸਾਡੀਆਂ ਜਾਇਜ਼ ਮੰਗਾਂ ਨੇ ਕਿ ਸਾਡੀਆਂ ਫਸਲਾਂ ਦੇ ਮੁੱਲ ਮਿੱਥੇ ਜਾਣ ਔਰ ਸਾਨੂੰ ਜਿਹੜੀ ਸਵਾਮੀਨਾਥਨ ਰਿਪੋਰਟ ਦਿੱਤੀ ਜਾਵੇ ਔਰ ਬਣਦਾ ਜਿਹੜਾ ਮੁੱਲ ਦਿੱਤਾ ਜਾਵੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਅੱਜ ਰੋਸ ਪ੍ਰਦਰਸ਼ਨ ਕਰਾਂਗੇ।
ਜਸਪ੍ਰੀਤ ਜੀ, ਜੇ ਆਪਾਂ ਗੱਲ ਕਰੀਏ MSP ਤੇ, ਤੁਸੀਂ MSP ਦੀ ਗੱਲ ਕਰ ਰਹੇ ਹੋ, ਤਾਂ ਕਈ ਫਸਲਾਂ ਤੇ ਸਰਕਾਰ ਵੱਲੋਂ MSP ਨਿਰਧਾਰਿਤ ਕੀਤੀ ਗਈ ਹੈ ਜਿਹੜੀ ਪੰਜਾਬ ਦੇ ਵਿੱਚ ਹੁੰਦੀਆਂ ਨੇ, ਤਾਂ ਫਿਰ ਕਿਉਂ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਧਰਨਿਆਂ ਤੇ ਬੈਠਾ ਹੈ?
ਸਰ, ਜਿਹੜੀ ਸਾਡੀ ਮਾਂ ਫਸਲ ਹੈ, ਜਿਹੜੀ ਮੇਨ ਫਸਲ ਹੈ, ਉਹਦੇ ਤੇ ਸਰਕਾਰ ਕਿਉਂ ਨਹੀਂ ਆ ਰਹੀ? ਸਾਡੀ ਜਿਹੜੀਆਂ ਮੇਨ ਜਿਹੜੀਆਂ ਤੇ ਹੁੰਦੀਆਂ ਨਹੀਂ, ਉਹਨਾਂ ਤੇ ਸਰਕਾਰ MSP ਦੇਣ ਨੂੰ ਤਿਆਰ ਹੈ। ਸਾਨੂੰ ਉਹਦਾ ਕੀ ਲਾਭ ਹੈ ਜੀ? ਸਾਡੇ ਝੋਨੇ ਤੇ ਸਾਡੀ ਕਣਕਾਂ ਦੇ ਉੱਪਰ ਜਿਹੜੀਆਂ ਜਿਹੜੀਆਂ ਮੇਨ ਸਾਡੀਆਂ 21 ਫਸਲਾਂ ਜਾਂ ਉਹਨਾਂ ਦੇ ਉੱਤੇ ਜਥੇਬੰਦੀ ਨੇ ਕਿਹਾ, ਸਰਕਾਰ ਗੱਲ ਤਾਂ ਕਰੇ ਸਾਡੇ ਲੀਡਰਾਂ ਨਾਲ ਆ ਕੇ। ਗੱਲ ਕਰਨ ਨੂੰ ਤਿਆਰ ਹੀ ਨਹੀਂ। ਉਹਨਾਂ ਨੂੰ ਤਾਂ ਇੱਥੇ ਲੋਕ ਮਰ ਰਹੇ ਨੇ ਬੈਠੇ, ਗੋਲੀਆਂ ਵੱਜ ਰਹੀਆਂ ਕਿਸਾਨਾਂ ਨੂੰ, ਤੇ ਉਹਨਾਂ ਨੂੰ ਵੋਟਾਂ ਦੀ ਪਈ ਹੈ, ਉਹਨਾਂ ਨੂੰ ਵਿਆਹਾਂ ਦੀ ਪਈ ਹੈ। ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਵਿਦੇਸ਼ ਯਾਤਰਾ ਦੀ ਪਈ ਹੈ, ਤੇ ਇੱਧਰ ਲੋਕ ਭੁੱਖਮਰੀ ਨਾਲ ਮਰ ਰਹੇ ਨੇ ਔਰ ਇਨਸਾਫ ਮੰਗ ਰਹੇ ਨੇ। ਦੱਸੋ, ਇਹ ਅਸੀਂ ਕਹਿੰਦੇ ਸੀ ਕਿ ਸਾਡਾ ਜਿਹੜਾ ਸੰਵਿਧਾਨ ਹੈ ਸਾਰੇ ਦੇਸ਼ਾਂ ਨਾਲੋਂ ਵਧੀਆ ਸੰਵਿਧਾਨ ਹੈ, ਡਾਕਟਰ ਅੰਬੇਦਕਰ ਨੇ ਲਿਖਿਆ, ਪਰ ਕਿਉਂ ਲਾਗੂ ਕਿਉਂ ਨਹੀਂ ਹੋ ਰਿਹਾ? ਹਰ ਥਾਂ ਦੇ ਉੱਤੇ ਦੋਪਾੜਾ ਹੈ ਜੀ। ਜਿਹੜੇ ਲੋਕਾਂ ਨੂੰ ਜੇਲ੍ਹਾਂ 'ਚ ਢੱਕਣਾ ਸੀ, ਉਹਨਾਂ ਨੂੰ ਢੱਕਿਆ ਨਹੀਂ ਜਾ ਰਿਹਾ। ਉਹ ਇੱਥੋਂ ਪੈਸਾ ਲੈ ਕੇ, ਦੇਸ਼ ਦਾ ਜਿਹੜਾ ਇੰਨਾ ਧਨ ਲੈ ਕੇ ਮਾਲੀਆ ਵਰਗੇ ਬਾਹਰ ਨਿਕਲ ਗਏ, ਤੇ ਜਿਹੜੇ ਲੋਕ ਨਿਰਦੋਸ਼ ਨੇ, ਜਿਨ੍ਹਾਂ ਲੋਕਾਂ ਨੇ ਜੇਲ੍ਹਾਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਹਰ ਥਾਂ ਦੇ ਉੱਤੇ ਦੋ ਤਰ੍ਹਾਂ ਦੇ ਕਾਨੂੰਨ ਨੇ ਜੀ, ਗਰੀਬ ਲਈ ਹੋਰ, ਅਮੀਰ ਲਈ ਹੋਰ। ਅਸੀਂ ਇਸ ਲਈ ਇਸ ਚੀਜ਼ ਦਾ ਅਸੀਂ ਖੰਡਨ ਕਰਦੇ ਹਾਂ। ਇਸੇ ਕਰਕੇ ਅਸੀਂ ਅੱਜ ਜਿਹੜਾ ਰਿਪਬਲਿਕ ਡੇ ਸੀਗਾ, ਉਹਦੀ ਵਿਰੋਧਤਾ ਕਰਕੇ ਅਸੀਂ ਕਾਲੇ ਝੰਡਿਆਂ ਦੇ ਨਾਲ ਕਿਸਾਨੀ ਦਾ ਪ੍ਰਦਰਸ਼ਨ ਕਰਾਂਗੇ, ਔਰ ਲੋੜ ਪਈ ਤੇ ਅਸੀਂ ਸਾਡੇ ਬੱਚੇ, ਬਜ਼ੁਰਗ, ਅਸੀਂ ਭੁੱਖੇ ਮਰਨ ਨਾਲੋਂ ਚਾਹਾਂਗੇ ਕਿ ਲੜ ਕੇ ਮਰਾਂਗੇ ਅਸੀਂ।
ਅਸੀਂ ਪੂਰੀ ਜਦੋਜਹਿਦ ਕਰਾਂਗੇ ਤੇ ਅਸੀਂ ਸੰਘਰਸ਼ ਕਰਦੇ ਹੋਏ ਮਰਾਂਗੇ। ਅਸੀਂ ਆਪਦੀਆਂ ਮੰਗਾਂ ਮਨਾ ਕੇ ਮੰਨਾਂਗੇ। ਬਿਲਕੁਲ ਜ਼ਰੂਰੀ ਨੇ ਜਿਹੜੀਆਂ, ਜੇ ਤੁਸੀਂ ਦੇਸ਼ ਨੂੰ ਬਚਾਉਣਾ ਹੈ। ਇਹ ਲੋਕ ਜਿਹੜੇ ਨੇ, ਇਹ ਦੇਸ਼ ਨੂੰ ਵੇਚਣ ਦੀ ਕਗਾਰ ਤੇ ਨੇ। ਇਹਨਾਂ ਨੇ ਕੁਝ ਵੀ ਨਹੀਂ ਛੱਡਿਆ, ਨਾ ਕੋਈ ਹਵਾਈ ਅੱਡੇ ਛੱਡੇ, ਨਾ ਕੋਈ ਬੱਸ ਸਟੈਂਡ ਛੱਡੇ, ਨਾ ਕੋਈ ਸਰਕਾਰੀ ਪ੍ਰਾਪਰਟੀ ਛੱਡੀ ਹੈ। ਸਭ ਕੁਝ ਵੇਚ ਕੇ ਔਰ ਇਹ ਸਾਰੇ ਬਾਹਰ ਦੇਸ਼ਾਂ ਨੂੰ ਨਿਕਲ ਰਹੇ ਨੇ। ਅਸੀਂ ਦੇਸ਼ ਨੂੰ ਬਚਾਉਣਾ, ਅਸੀਂ ਦੇਸ਼ ਦੇ ਵਾਸੀ ਹਾਂ। ਅਸੀਂ ਇਕੱਲੇ ਪੰਜਾਬ ਦੀ ਨਹੀਂ ਗੱਲ ਕਰਦੇ, ਅਸੀਂ ਪੂਰੀ ਭਾਰਤ ਦੀ ਵਰਸ਼ ਦੀ ਗੱਲ ਕਰਦੇ, ਹਿੰਦੁਸਤਾਨ ਦੀ ਗੱਲ ਕਰਦੇ ਹਾਂ ਔਰ ਅਸੀਂ ਦੇਸ਼ ਦਾ ਅੰਨਦਾਤਾ ਬਚਾਵਾਂਗੇ ਤੇ ਤਾਂ ਹੀ ਅਸੀਂ ਦੇਸ਼ ਬਚਾ ਪਾਵਾਂਗੇ।
ਕੀ ਨਾਂ ਹੈ ਆਪਣਾ ਜੀ?
ਮੈਂ ਜਸਪ੍ਰੀਤ ਸਿੰਘ ਪੱਕਾ ਚਿਸਤੀ ਤੋਂ। ਸਾਡੇ ਨਾਲ ਨਾਲ ਅੱਜ ਬਾਰਡਰ ਸੰਘਰਸ਼ ਕਮੇਟੀ ਵੀ ਚੱਲ ਰਹੀ ਹੈ, ਉਹਨਾਂ ਦਾ ਵੀ ਸਾਨੂੰ ਪੂਰਾ ਸਹਿਯੋਗ ਹੈਗਾ, ਸਰਦਾਰ ਵਸਨ ਸਿੰਘ ਜੀ ਨੇ।
ਤਾਂ ਇਹ ਸਾਡੇ ਨਾਲ ਕਿਸਾਨ ਆਗੂ ਮੌਜੂਦ ਸੀ, ਜਿਨ੍ਹਾਂ ਵੱਲੋਂ ਆਪਣੀਆਂ ਜੋ ਗੱਲਾਂ ਨੇ ਉਹ ਰੱਖੀਆਂ ਗਈਆਂ ਨੇ, ਜੋ ਅੱਜ ਟਰੈਕਟਰ ਮਾਰਚ 26 ਜਨਵਰੀ ਗਣਤੰਤਰ ਦੇ ਦਿਵਸ ਦੇ ਮੌਕੇ ਤੇ ਕਿਸਾਨਾਂ ਵੱਲੋਂ ਰੋਸ ਮਾਰਚ ਅੱਜ ਫਾਜਿਲਕਾ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ, ਫਾਜਿਲਕਾ ਦੇ ਵਿੱਚ ਜੋ ਪਿੰਡ ਪੱਕਾ ਚਿਸਤੀ ਹੈ, ਭਾਰਤ ਦਾ ਪਹਿਲਾ ਪਿੰਡ ਜੋ ਬਾਰਡਰ ਦੇ ਨਾਲ ਸਥਿਤ ਹੈ, ਬਾਰਡਰ ਦੇ ਸੀਮਾ ਦੇ ਨਾਲ ਲੱਗਦਾ, ਉੱਥੋਂ ਇਹ ਮਾਰਚ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਇੱਥੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਕਤਾਰਾਂ ਦੇ ਵਿੱਚ ਟਰੈਕਟਰ ਲੱਗ ਚੁੱਕੇ ਨੇ ਤੇ ਅੱਜ ਜਿੰਨੇ ਵੀ ਬੀਜੇਪੀ ਦੇ ਵਿਧਾਇਕ ਨੇ ਜਾਂ ਐਮਪੀ ਨੇ ਜਾਂ ਉਹਨਾਂ ਦੇ ਦਫ਼ਤਰ ਨੇ, ਉਹਨਾਂ ਦਾ ਘਿਰਾਓ ਅੱਜ ਇੱਥੇ ਕੀਤਾ ਜਾਊਗਾ। ਫਾਜਿਲਕਾ ਦੇ ਪਿੰਡ ਪੱਕਾ ਚਿਸਤੀ ਤੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਾਂ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜਿਲਕਾ ਦੇ ਪਿੰਡ ਪੱਕਾ ਚਿਸਤੀ ਤੋਂ, ਜਿੱਥੇ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਦੀ ਸ਼ੁਰੂਆਤ ਇੱਥੇ ਕੀਤੀ ਜਾ ਰਹੀ ਹੈ। ਤਾਂ ਐਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਬਣੇ ਰਹੋ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media. ਮੈਂ ਸਾਹਿਲ ਬਠੇਜਾ ਤੇ ਮੇਰੇ ਨਾਲ ਮੇਰੇ ਸਹਿਯੋਗੀ ਅੰਕੁਰ ਗੁੰਬਰ ਦੀ ਰਿਪੋਰਟ।